ਫਾਰਮ ਤੇ ਪਾਤੀ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਮੌੜ, ਦਸੰਬਰ ਵੀਹ ਦੀ ਲੱਗੀ ਹੋਈ ਆ। ਬਹੁਤ ਚੰਗੀ ਝੋਟੀ ਲੈ ਕੇ ਪਹੁੰਚਿਆ ਬਾਈ, ਬੰਦੀ ਦੰਦੀ, ਵਧੀਆ ਆਰਡਰ ਦੀ ਮਾਲਕ। ਮੋੜ ਲਿਆ ਬਾਈ,
ਚੋਣ ਚੋਣ ਬਹੁਤ ਚੰਗਾ ਮੈਂ ਦਾ।
ਜਾਣਕਾਰੀ ਬਾਈ ਤੋਂ ਲੈ ਲੈਣੇ ਸਾਰੀ। ਬਹੁਤ ਵਧੀਆ ਆ, ਠੀਕ ਕਰ ਦੇ। ਉਹ ਆਰਡਰ ਕਮਾਲ ਦਾ ਲੱਗਿਆ, ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਕਿਹੜੀ ਪਿੰਡੋਂ ਪਹੁੰਚੇ ਹੋ?
ਸਿੰਘਪੁਰੇ ਤੋਂ ਹੈ, ਸਰਸੇ ਜ਼ਿਲ੍ਹੇ ਦਾ ਜੀ।
ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਇਹ? ਸਰਸੇ ਜ਼ਿਲ੍ਹੇ 'ਚ। ਕਿਹੜੇ ਸੂਈ ਸੂਈ ਮੱਝ ਆਪਣੀ ਇਹ?
ਦੂਜਾ ਸੂਆ ਜੀ।
ਦੂਜਾ। ਕਿੰਨਾ ਕੁ ਦੁੱਧ ਪਾ ਦੂ ਐਤਕੀ?
ਹੁਣ ਹੈਗਾ ਐਤਕੀ ਸਤਾਰਾਂ ਅਠਾਰਾਂ ਕਿਲੋ ਦੁੱਧ ਪਾ ਦੂ, ਪਹਿਲਾਂ ਨੇ ਦਿੱਤਾ ਪੰਦਰਾਂ ਕਿਲੋ।
ਅੱਛਾ, ਆਪਣਾ ਵਪਾਰ ਦਾ ਕੰਮ ਆ, ਕਰਦੀ ਆ?
ਹਾਂ, ਵਪਾਰ ਦਾ ਜੀ।
ਵਪਾਰ ਦਾ ਕੰਮ ਆ ਵੀ ਆਪਣੇ ਕੋਲੇ ਪੰਜ ਚਾਰ ਨਗ ਹੁੰਦੇ ਆ ਘਰੇ।
ਹਾਂ, ਹੁੰਦੇ ਆ।
ਤੇ ਇਹਦਾ ਕੀ ਰੇਟ ਕਰਤਾ ਫਿਰ? ਸਹੀ ਸਹੀ ਛੱਡਣੀ ਕਿੱਥੋਂ ਤੱਕ ਆ?
ਇਹਦਾ ਮੁੱਲ ਢਾਈ ਲੱਖ ਦਾ, ਦੇ ਦਿਆਂਗੇ ਸਵਾ ਦੋ ਦੀ।
ਸਵਾ ਦੋ ਦੀ। ਨੰਬਰ ਬੋਲ ਫਿਰ ਆਪਣਾ।
ਚੁਰਾਨਵੇਂ ਛੇ ਸੌ ਤਰਵੰਜਾ ਸਤਾਈ ਜ਼ੀਰੋ ਸਤੱਤਰ।
ਅੱਛਾ, ਧੰਨਵਾਦ ਬਾਈ, ਮਿਹਰਬਾਨੀ। ਆ ਬੱਚਾ ਇਹਦਾ ਹੈ?
ਹਾਂ ਬੱਚਾ ਜੀ।
ਹੋਰ ਵੀ ਆਪਣੇ ਪਸ਼ੂ ਕੋਈ ਇਹੀ ਆ?
ਨਾ, ਇਹੀ ਲਿਆਏ ਆ ਜੀ ਅੱਜ।
ਬਹੁਤ ਸੋਹਣੀ ਝੋਟੀ ਆ, ਬਾਈ ਨੇ ਜਾਣਕਾਰੀ ਦੇਤੀ, ਤੋਰ ਕੇ ਦਿਖਾਤੀ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਬਹੁਤ ਵਧੀਆ। ਹਾਂ, ਕਿਹਦੀ ਆ? ਆਹ ਬਹੁਤ ਵੱਡੀ ਗਿਣਤੀ ਚ ਮੱਝਾਂ ਪਹੁੰਚੀਆਂ ਹੋਈ। ਕਿਹੜੀ ਆਪਣੀ? ਤੋਰੇਗਾ ਤੋਰੇਗਾ ਉਹ ਤੋਰ ਪਰ ਲਈ ਫਿਰ। ਇਹ ਆ ਮੰਡੀ ਮੋੜ ਤੇ ਬਾਈ ਜੀ, ਰੌਣਕਾਂ ਲੱਗੀਆਂ ਹੋਈਆਂ, ਮੱਝਾਂ ਦਿਖਾਉਣੇ ਤੁਹਾਨੂੰ। ਬਹੁਤ ਸੋਹਣੀ ਮੱਝ, ਚੰਗੇ ਝੁੱਲ ਝੱਲ ਪਾਏ ਆ ਬਾਈਆਂ ਦੇ। ਮੋੜ ਲਿਆਓ ਜੀ, ਮੋੜ ਲਿਆਓ। ਬਹੁਤ ਵਧੀਆ ਸਾਂਭ ਕੇ ਰੱਖੀਆਂ, ਸੰਭਾਲ ਕੇ। ਆਈ ਉਰਾਂ ਮਾੜਾ ਜਿਹਾ। ਹਾਂ ਵੀ ਅੜੀ, ਕੀ ਹਾਲ ਆ?
ਵਧੀਆ ਜੀ।
ਕਿੱਥੋਂ ਪਹੁੰਚੇ ਆ?
ਬੁੱਗਰਾਂ ਤੋਂ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਆ ਜਿਹੜੀ ਤੋਰ ਕੇ ਦਿਖਾਈ ਆਪਾਂ, ਸੂਣ ਵਾਲੀ ਆ ਇਹ?
ਹਾਂਜੀ।
ਕਿਹੜੇ ਸੂਏ?
ਇਹ ਦੂਜਾ ਸੂਆ ਜੀ।
ਕਿੰਨਾ ਕੁ ਦੁੱਧ ਦੇ ਦੂ ਐਤਕੀ?
ਐਤਕੀ ਬਾਹਲਾ ਨਹੀਂ ਤਾਂ ਪੰਦਰਾਂ ਸੋਲਾਂ ਤਾਂ ਦੇ ਹੀ ਦਊ।
ਦੇ ਦੂ। ਕੀ ਰੇਟ ਕਰਤਾ ਇਹਦਾ?
ਇਹਦਾ ਇੱਕ ਅੱਸੀ ਆ ਜੀ।
ਛੱਡਣੀ ਕਿੱਥੋਂ ਕੁ ਤੱਕ ਆ?
ਇੱਕ ਸੱਤਰ ਦੀ ਦੇ ਦਾਂਗੇ।
ਨੰਬਰ ਬੋਲ।
ਬਾਹਠ ਤਿੰਨ ਸੌ ਨੱਬੇ ਸੰਤਾਲੀ ਛੇ ਸੌ ਉਣਾਹਠ।
ਉਹ ਪਰਲੀ ਵੀ ਆਪਣੀ ਆ?
ਹਾਂਜੀ।
ਤੋਰ ਫਿਰ ਉਹਨੂੰ।
ਬਹੁਤ ਵਧੀਆ ਮੱਝਾਂ ਦਾ ਕੰਮ ਕਰਦਾ ਭਰਾ, ਚੰਗੀਆਂ ਝੋਟੀ, ਪਹਿਲਣ ਝੋਟੀ ਦੱਸਦਾ ਬਾਈ, ਬਹੁਤ ਸੋਹਣੀ ਭਲੂਣ।
ਇਹ ਪਹਿਲਣ ਝੋਟੀ ਹੈ।
ਮੋੜ ਲਿਆ ਬਾਈ। ਕਿੰਨੇ ਕੁ ਦਿਨ ਲੈ ਜੂ?
ਇਹਦਾ ਬਸ ਇੱਕ ਅੱਧਾ ਦਿਨ ਹੀ ਲਊ।
ਅੱਧਾ ਦਿਨ ਲਊ ਕਹਿੰਦਾ ਬਾਈ, ਕਹਿੰਦਾ ਪਹਿਲਣ ਆ, ਮਾੜੀ ਮੋਟੀ ਆ ਜਾਂਦੀ ਆ ਭਲੂਣ ਪਹਿਲਣ ਕਰਕੇ। ਇਹਦਾ ਰੇਟ ਕੀ ਕਰਤਾ ਸੋਹਣਿਆ?
ਇਹਦਾ ਡੇਢ ਹੀ
ਇਹਦਾ ਡੇਢ ਆ। ਮਾਨਤਾਨ ਕਰ ਦਿਆਂਗੇ ਵਿੱਚੋਂ।
ਕਰ ਦਾਂਗੇ।
ਤੇ ਆਹ ਬੈਠੀ ਵੀ ਆਪਣੀ ਆ, ਆਪਣੀਆਂ ਦੋ ਆ ਇਹ।
ਨਾ ਹੀ ਆਪਣੀਆਂ ਦੋ ਹੀ।
ਤੇ ਬਹੁਤ ਚੰਗੀਆਂ ਮੱਝਾਂ ਲੈ ਕੇ ਪਹੁੰਚਿਆ ਹੋਇਆ ਬਾਈ, ਜਾਣਕਾਰੀ ਦੇਤੀ ਭਰਾ ਨੇ ਆਪਾਂ ਨੂੰ। ਮਿਹਰਬਾਨੀ, ਸ਼ੁਕਰੀਆ, ਧੰਨਵਾਦ ਬਾਈ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਬਾਈ ਜੀ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਬਾਈ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ।
ਕੀ ਨਾਮ ਆ ਵੀ ਪੇਜ ਦਾ?
Bega Sidhu Farm Punjabi ਚ ਪਾਲੀ ਫੇਸਬੁੱਕ ਤੇ ਕਹਿੰਦੇ। ਉਹ ਵੱਡੀ ਗਿਣਤੀ 'ਚ ਮਾਲ ਪਹੁੰਚਿਆ, ਸੌਦੇ ਹੋਈ ਜਾਂਦੇ ਤਕਰੀਬਨ। ਇਹ ਹੈ ਮੰਡੀ ਮੌੜ ਦਾ ਮਾਹੌਲ, ਜ਼ਿਲ੍ਹੇ ਬਠਿੰਡੇ 'ਚ ਲੱਗੀ ਹੋਈ ਹੈ ਵੀਹ ਤਰੀਕ ਨੂੰ, ਬਾਰ੍ਹਵੇਂ ਮਹੀਨੇ ਵੀਹ ਤਰੀਕ ਆ ਬਾਈ ਜੀ ਅੱਜ। ਪਹੁੰਚੀ ਜਾਂਦਾ ਮਾਲ, ਹਜੇ ਸਾਢੇ ਕੁ ਨੌ ਹੀ ਹੋਏ ਆ।
ਦੇਖ ਤੁਹਾਨੂੰ ਕਹਾ।
ਤੇ ਆ ਕੇ ਫਿਰ ਮੈਂ ਉਹਨੂੰ ਦਿਖਾਇਆ ਬੋਰਡ ਤੇ। ਕਮਾਲ ਦੀਆਂ ਮੱਝਾਂ ਪਹੁੰਚੀਆਂ ਹੋਈਆਂ ਇੱਥੇ, ਸੌਦੇ ਹੋਈ ਜਾਂਦੇ ਆ ਬਾਈ। ਸਾਰੀਆਂ ਵੀਡੀਓ ਮੇਲਿਆਂ ਦੀਆਂ, ਮੰਡੀਆਂ ਦੀਆਂ ਆਪਣੇ ਚੈਨਲ ਤੇ ਪਾਈਆਂ ਹੋਈਆਂ, ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।